ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੇ ਅੱਜ ਮੈਂ ਬਣਾਵਾਂਗੀ ਇਮਲੀ ਤੇ ਗੁੜ ਦੀ ਖੱਟੀ ਮਿੱਠੀ ਚਟਨੀ। ਅੱਜ ਮੈਂ ਬਣਾਵਾਂਗੀ ਇਮਲੀ ਤੇ ਗੁੜ ਦੀ ਖੱਟੀ ਮਿੱਠੀ ਚਟਨੀ, ਜਿਹੜੀ ਕਿ ਪਕੌੜਿਆਂ, ਸਮੋਸਿਆਂ ਤੇ ਹੋਰ ਸਨੈਕਸ ਦੇ ਨਾਲ ਖਾਧੀ ਜਾਂਦੀ ਹੈ ਤੇ ਇਹ ਬਹੁਤ ਹੀ ਜ਼ਿਆਦਾ ਵਧੀਆ ਤੇ ਬਹੁਤ ਹੀ ਜ਼ਿਆਦਾ ਸੌਖੇ ਤਰੀਕੇ ਦੇ ਨਾਲ ਮੈਂ ਤੁਹਾਨੂੰ ਬਣਾਉਣੀ ਸਿਖਾਵਾਂਗੀ। ਮੈਂ ਇਹਦੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਤੇ ਇਸ ਚਟਨੀ ਨੂੰ ਆਪਾਂ 3 ਮਹੀਨੇ ਲਈ ਸਟੋਰ ਕਰਕੇ ਵੀ ਫ੍ਰਿਜ ਦੇ ਵਿੱਚ ਰੱਖ ਸਕਦੇ ਹਾਂ, ਖਰਾਬ ਨਹੀਂ ਹੁੰਦੀ। ਇਮਲੀ ਤੇ ਗੁੜ ਦੀ ਖੱਟੀ ਮਿੱਠੀ ਚਟਨੀ ਬਣਾਉਣ ਵਾਸਤੇ ਇੱਥੇ ਮੈਂ ਬਰਤਨ ਦੇ ਵਿੱਚ 130 ਗ੍ਰਾਮ ਇਮਲੀ ਪਾਈ ਹੈ। 130 ਗ੍ਰਾਮ ਜੇ ਆਪਾਂ ਇਮਲੀ ਲਈਏ ਤਾਂ ਇਸ ਤੋਂ ਡਬਲ ਯਾਨੀ ਕਿ 260 ਗ੍ਰਾਮ ਇੱਥੇ ਮੈਂ ਗੁੜ ਲਿਆ ਤੇ ਗੁੜ ਨੂੰ ਮੈਂ ਇਸ ਤਰ੍ਹਾਂ ਪੀਸ ਲਿਆ, ਇਹ ਵੀ ਇਸ ਦੇ ਵਿੱਚ ਹੀ ਪਾ ਦਾਂਗੇ। ਜਿੰਨੀ ਆਪਾਂ ਇਮਲੀ ਲੈਣੀ ਹੈ ਉਸ ਤੋਂ ਡਬਲ ਗੁੜ ਲੈਣਾ ਹੈ ਤੇ ਨਾਲ ਹੀ ਇੱਥੇ ਮੈਂ ਇੱਕ ਕਟੋਰੀ ਪਾਣੀ ਦੀ ਪਾਈ ਹੈ। ਪਾਣੀ ਮੈਂ ਚੰਗੀ ਤਰ੍ਹਾਂ ਗਰਮ ਕਰ ਲਿੱਤਾ ਹੋਇਆ ਹੈ। ਗਰਮ ਪਾਣੀ ਮੈਂ ਇਸ ਕਰਕੇ ਇਸ ਦੇ ਵਿੱਚ ਪਾਇਆ ਤਾਂ ਜੋ ਜਿਹੜਾ ਇਮਲੀ ਦੀ ਖਟਾਸ ਹੈਗੀ ਉਹ ਸਾਰੀ ਪਾਣੀ ਦੇ ਵਿੱਚ ਚਲੀ ਜਾਏ ਤੇ ਜਿਹੜਾ ਗੁੜ ਹੈਗਾ ਉਹ ਵੀ ਜਲਦੀ ਨਾਲ ਮੈਲਟ ਹੋ ਜੇ। ਚੰਗੀ ਤਰ੍ਹਾਂ ਇਸ ਨੂੰ ਇੱਕ ਵਾਰੀ ਮਿਕਸ ਕਰ ਦੇਣਾ ਤੇ ਹੁਣ ਇਸ ਨੂੰ ਆਪਾਂ ਅੱਧੇ ਘੰਟੇ ਦੇ ਵਾਸਤੇ ਢੱਕ ਕੇ ਰੱਖ ਦੇਣਾ। ਅੱਧਾ ਘੰਟਾ ਹੋ ਚੁੱਕਾ ਹੈ ਤੇ ਦੇਖੋ ਕਾਫੀ ਜ਼ਿਆਦਾ ਪਾਣੀ ਦਾ ਜਿਹੜਾ ਰੰਗ ਚੇਂਜ ਹੋ ਚੁੱਕਾ ਹੈ, ਇਮਲੀ ਦੀ ਖਟਾਸ ਕਾਫੀ ਜ਼ਿਆਦਾ ਇਹਦੇ ਵਿੱਚ ਜਾ ਚੁੱਕੀ ਹੈ। ਆਪਾਂ ਸਾਫ਼ ਹੱਥਾਂ ਨਾਲ ਹੀ ਇਸ ਨੂੰ ਫਿਰ ਤੋਂ ਮਸਲਾਂਗੇ ਤਾਂ ਜੋ ਇਮਲੀ ਦੀ ਜਿਹੜੀ ਖਟਾਸ ਹੈਗੀ ਉਹ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਚਲੀ ਜਾਏ। ਤੇ ਆਪਾਂ ਪਾਣੀ ਗਰਮ ਪਾਇਆ ਸੀ, ਇਸ ਕਰਕੇ ਜਿਹੜਾ ਗੁੜ ਹੈਗਾ ਉਹ ਵੀ ਚੰਗੀ ਤਰ੍ਹਾਂ ਮੈਲਟ ਹੋ ਚੁੱਕਾ ਇਸ ਦੇ ਵਿੱਚ। ਇਹਨੂੰ ਚੰਗੀ ਤਰ੍ਹਾਂ ਸਾਫ਼ ਹੱਥਾਂ ਨਾਲ ਹੁਣ ਮਸਲ ਲੈਣਾ। 1 ਤੋਂ 2 ਮਿੰਟ ਤੱਕ ਲਗਾਤਾਰ ਇਸ ਨੂੰ ਮਸਲਾਂਗੇ। ਮੈਂ ਇਸ ਬਰਤਨ ਦੇ ਵਿੱਚ ਚਟਨੀ ਬਣਾਉਣੀ ਹੈ, ਇਸ ਲਈ ਜਿਹੜਾ ਇਹ ਵਾਲਾ ਇਮਲੀ ਤੇ ਗੁੜ ਵਾਲਾ ਪਾਣੀ ਹੈਗਾ ਇਸ ਦੇ ਵਿੱਚ ਹੀ ਛਾਣ ਲਾਂਗੇ। ਤੇ ਇਮਲੀ ਸਾਰੀ ਮੈਂ ਛੰਨੀ ਦੇ ਵਿੱਚ ਪਾ ਦਿੱਤੀ ਹੈ ਤੇ ਇਸ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਮਸਲਾਂਗੇ ਇਸ ਤਰ੍ਹਾਂ ਚਮਚ ਦੇ ਨਾਲ। ਹੁਣ ਜਿਸ ਬਰਤਨ ਦੇ ਵਿੱਚ ਇਮਲੀ ਭਿਗੋ ਕੇ ਰੱਖੀ ਹੋਈ ਸੀ ਉਸ ਦੇ ਵਿੱਚ ਹੀ ਪਾ ਲੈਂਦੇ ਹਾਂ ਤੇ ਇਸ ਦੇ ਵਿੱਚ ਹੁਣ ਅੱਧੀ ਕਟੋਰੀ ਮੈਂ ਹੋਰ ਪਾਵਾਂਗੀ ਪਾਣੀ ਦੀ ਤੇ ਇਹਨੂੰ ਵੀ ਚੰਗੀ ਤਰ੍ਹਾਂ ਹਿਲਾ ਲਾਂਗੇ ਜਾਂ ਹੱਥ ਨਾਲ ਇਸ ਤਰ੍ਹਾਂ ਮੈਸ਼ ਕਰ ਲਾਂਗੇ ਤਾਂ ਜੋ ਜਿਹੜੀ ਇਮਲੀ ਦੀ ਖਟਾਸ ਹੈਗੀ ਹੈ ਹੋਰ ਉਹ ਵੀ ਇਸ ਪਾਣੀ ਦੇ ਵਿੱਚ ਹੀ ਚਲੀ ਜਾਵੇ। ਇੱਥੇ ਜਿਹੜਾ ਪਾਣੀ ਹੈਗਾ ਆਪਾਂ ਨਾਰਮਲ ਹੀ ਲੈਣਾ ਹੈ, ਗਰਮ ਪਾਣੀ ਨਹੀਂ ਲੈਣਾ। ਤੇ ਦੇਖੋ ਪਾਣੀ ਦਾ ਕਲਰ ਕਿੰਨੀ ਜਲਦੀ ਚੇਂਜ ਹੋ ਗਿਆ।
ਤੇ ਹੁਣ ਇਹ ਵਾਲਾ ਪਾਣੀ ਵੀ ਜਿਹੜਾ ਹੈਗਾ ਛਾਣ ਕੇ ਇਹ ਵਾਲੇ ਬਰਤਨ ਦੇ ਵਿੱਚ ਪਾ ਦਾਂਗੇ। ਇੱਕ ਵਾਰੀ ਫੇਰ ਤੋਂ ਇਸ ਨੂੰ ਚਮਚ ਦੇ ਨਾਲ ਪ੍ਰੈਸ ਕਰਾਂਗੇ। ਤੇ ਇਹ ਜਿਹੜੀ ਇਮਲੀ ਤੇ ਗੁੜ ਦੀ ਖੱਟੀ ਮਿੱਠੀ ਚਟਨੀ ਹੈਗੀ ਹੈ, ਸਮੋਸਿਆਂ, ਪਕੌੜਿਆਂ ਜਾਂ ਸਨੈਕਸ ਦੇ ਨਾਲ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਤੇ ਦੇਖੋ, ਬਹੁਤ ਹੀ ਸੌਖਾ ਤਰੀਕਾ ਹੈ, ਬੜੀ ਜਲਦੀ ਵੀ ਇਹ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਹਮੇਸ਼ਾ ਤੁਹਾਡੇ ਲਈ ਮੈਂ ਸੌਖੀਆਂ ਰੈਸਪੀ ਲੈ ਕੇ ਆਵਾਂ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਹੁਣ ਮੀਡੀਅਮ ਫਲੇਮ ਤੇ ਮੈਂ ਇਹ ਚਟਨੀ ਬਣਨ ਵਾਸਤੇ ਰੱਖ ਦਿੱਤੀ ਹੈ। ਇਸ ਨੂੰ ਪਹਿਲਾਂ ਆਪਾਂ ਇੱਕ ਉਬਾਲਾ ਆਉਣ ਤੱਕ ਪਕਾਵਾਂਗੇ। ਪਹਿਲਾਂ ਇਹਨੂੰ ਇੱਕ ਵਾਰੀ ਹਿਲਾ ਲੈਣਾ ਤੇ ਹੁਣ ਇੱਕ ਉਬਾਲਾ ਆਉਣ ਤੱਕ ਦੀ ਵੇਟ ਕਰਦੇ ਹਾਂ। ਫਲੇਮ ਇੱਥੇ ਮੀਡੀਅਮ ਰੱਖੀ ਹੋਈ ਸੀ ਤੇ ਦੇਖੋ, ਉਬਾਲਾ ਬਹੁਤ ਜਲਦੀ ਆਣਾ ਸ਼ੁਰੂ ਹੋ ਗਿਆ। ਤੇ ਹੁਣ ਇੱਕ ਵਾਰੀ ਫਲੇਮ ਨੂੰ ਲੋ ਕਰ ਦਿੱਤਾ ਮੈਂ, ਲੋ ਫਲੇਮ ਤੇ ਕੀਤਾ ਹੋਇਆ ਹੈ। ਤੇ ਇਸ ਦੇ ਵਿੱਚ ਹੁਣ ਇੱਕ ਚਮਚ ਮੈਂ ਕਾਲਾ ਨਮਕ ਪਾਵਾਂਗੀ, ਅੱਧਾ ਚਮਚ ਮੈਂ ਇੱਥੇ ਭੁੰਨੇ ਹੋਏ ਜੀਰੇ ਦਾ ਪਾਊਡਰ ਲਿਆ। ਇਹਨੂੰ ਮੈਂ ਤਵੇ ਦੇ ਉੱਪਰ ਭੁੰਨ ਕੇ ਤੇ ਫਿਰ ਬਾਅਦ ਵਿੱਚੋਂ ਇਸ ਨੂੰ ਪੀਸ ਲਿਆ ਸੀ। ਇਹ ਪਾਊਡਰ ਮੈਂ ਘਰ ਹੀ ਤਿਆਰ ਕੀਤਾ ਹੋਇਆ ਹੈ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਥੋੜੀ ਜੀ, ਮਤਲਬ ਕਿ ਚਮਚ ਦਾ ਚੌਥਾ ਕੁ ਹਿੱਸਾ ਹੀਂਗ ਦਾ। ਹੀਂਗ ਪਾਉਣ ਦੇ ਨਾਲ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਇਹ ਰੰਗਤ ਦੇ ਵਾਸਤੇ ਇੱਥੇ ਮੈਂ ਪਾਈ ਹੈ ਚਮਚ ਦਾ ਚੌਥਾ ਹਿੱਸਾ ਕਸ਼ਮੀਰੀ ਲਾਲ ਮਿਰਚ ਦਾ। ਨਾਲ ਹੀ ਇੱਥੇ ਮੈਂ ਬਹੁਤ ਥੋੜਾ ਜਿਹਾ ਫੂਡ ਕਲਰ ਲਿਆ। ਮੈਂ ਫੂਡ ਕਲਰ ਇੱਥੇ ਪਾ ਰਹੀ ਹਾਂ ਰੰਗਤ ਦੇ ਵਾਸਤੇ, ਤੇ ਤੁਸੀਂ ਚਾਹੋ ਤਾਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ, ਇਹ ਆਪਸ਼ਨਲ ਹੈ, ਇਹ ਜ਼ਰੂਰੀ ਨਹੀਂ ਕਿ ਆਪਾਂ ਪਾਣਾ ਹੈ, ਪਰ ਇਹ ਪਾਉਣ ਨਾਲ ਥੋੜੀ ਜਿਹੀ ਰੰਗਤ ਵਧੀਆ ਆ ਜਾਂਦੀ ਹੈ। ਤੇ ਹੁਣ ਮੀਡੀਅਮ ਫਲੇਮ ਕਰਕੇ ਇਸ ਨੂੰ ਪਕਾਵਾਂਗੇ। ਜਦੋਂ ਇਹ ਗਾੜ੍ਹੀ ਹੋ ਜਾਏਗੀ ਥੋੜੀ ਜਿਹੀ, ਇਹਨੂੰ ਉਦੋਂ ਤੱਕ ਆਪਾਂ ਪਕਾਉਣਾ ਹੈ। ਹੁਣ ਫਲੇਮ ਇਹਦੀ ਮੈਂ ਇੱਥੇ ਮੀਡੀਅਮ ਕਰ ਦਿੱਤੀ ਹੈ, ਕਿਉਂਕਿ ਜੇ ਆਪਾਂ ਇਹ ਚਟਨੀ ਪਤਲੀ ਬਣਾਉਂਦੇ ਆ ਤੇ ਇਹ ਬੜੀ ਜਲਦੀ ਖਰਾਬ ਹੋ ਜਾਂਦੀ ਹੈ, ਤੇ ਜੇ ਇਹ ਚਟਨੀ ਥੋੜੀ ਗਾੜ੍ਹੀ ਬਣੇਗੀ ਤਾਂ ਇਹ 3 ਮਹੀਨੇ ਤੱਕ ਬਿਲਕੁਲ ਵੀ ਖਰਾਬ ਨਹੀਂ ਹੋਏਗੀ। ਇਹਨੂੰ 3 ਮਹੀਨੇ ਤੱਕ ਆਪਾਂ ਫ੍ਰਿਜ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹਾਂ। ਦੇਖੋ, ਫੂਡ ਕਲਰ ਪਾਉਣ ਦੇ ਨਾਲ ਰੰਗਤ ਕਿੰਨੀ ਚੇਂਜ ਹੋ ਗਈ ਹੈ, ਕਿੰਨਾ ਹੀ ਵਧੀਆ ਚਟਨੀ ਲੱਗ ਰਹੀ ਹੈ ਇਹ। ਹੁਣ ਮੀਡੀਅਮ ਫਲੇਮ ਤੇ ਇਹਨੂੰ ਇਸੇ ਤਰ੍ਹਾਂ ਹੀ ਪਕਾਉਣਾ ਹੈ। ਵਿੱਚੋਂ ਵਿੱਚੋਂ ਦੀ ਇਹਨੂੰ ਅੱਧੇ ਅੱਧੇ ਮਿੰਟ ਦੇ ਬਾਅਦ ਆਪਾਂ ਹਿਲਾਉਂਦੇ ਜਾਣਾ ਹੈ।
ਤੇ ਤਕਰੀਬਨ 12 ਮਿੰਟ ਲੱਗੇ ਨੇ। ਤੇ ਦੇਖੋ, ਚਟਨੀ ਇੰਨੀ ਕੁ ਗਾੜ੍ਹੀ ਹੋ ਚੁੱਕੀ ਹੈ। ਇਸ ਤੋਂ ਜ਼ਿਆਦਾ ਆਪਾਂ ਗਾੜ੍ਹੀ ਨਹੀਂ ਇਹਨੂੰ ਕਰਨਾ। ਜਦੋਂ ਇਹ ਠੰਡੀ ਹੋਏਗੀ ਤਾਂ ਇਹਨੇ ਹੋਰ ਗਾੜ੍ਹੀ ਹੋ ਜਾਣਾ ਹੈ। ਇਹਦੀ ਇੱਕ ਹੋਰ ਨਿਸ਼ਾਨੀ ਇਹ ਹੈ, ਜਿਵੇਂ ਕੜਛੀ ਦਾ ਮੈਂ ਪੁੱਠਾ ਪਾਸਾ ਕੀਤਾ ਹੈ ਤੇ ਇਸ ਦੇ ਉੱਪਰ ਇੱਕ ਲਾਈਨ ਲਗਾ ਦਿੱਤੀ ਹੈ ਮੈਂ। ਇਹ ਦੇਖੋ, ਉਂਗਲ ਦੇ ਨਾਲ ਲਾਈਨ ਲਗਾ ਦਿੱਤੀ ਹੈ। ਇਹ ਚਟਨੀ ਆਪਸ ਦੇ ਵਿੱਚ ਇਕੱਠੀ ਨਹੀਂ ਹੋਈ। ਇਹਦਾ ਮਤਲਬ ਇਹੀ ਹੈ ਕਿ ਚਟਨੀ ਬਹੁਤ ਵਧੀਆ ਬਣ ਕੇ ਤਿਆਰ ਹੋ ਗਈ ਹੈ। ਤੇ ਹੁਣ ਜਦੋਂ ਇਹ ਠੰਡੀ ਹੋਏਗੀ ਤਾਂ ਇਸ ਨੂੰ ਫਿਰ ਮੈਂ ਤੁਹਾਨੂੰ ਦਿਖਾਨੀ ਆ। ਗੈਸ ਦੀ ਫਲੇਮ ਹੁਣ ਮੈਂ ਬੰਦ ਕਰ ਦਿੱਤੀ ਇੱਥੇ, ਤੇ ਹੁਣ ਠੰਡੀ ਹੋਣ ਤੇ ਮੈਂ ਤੁਹਾਨੂੰ ਦਿਖਾਉਂਗੀ ਕਿ ਇਹ ਗਾੜ੍ਹੀ ਹੋ ਜਾਏਗੀ। ਚਟਨੀ ਗਾੜ੍ਹੀ ਹੋ ਚੁੱਕੀ ਹੈ ਤੇ ਤੁਹਾਨੂੰ ਦਿਖਾਉਂਦੇ ਆ। ਬਹੁਤ ਹੀ ਜ਼ਿਆਦਾ ਵਧੀਆ ਚਟਨੀ ਬਣ ਕੇ ਤਿਆਰ ਹੋ ਗਈ ਹੈ। ਚਟਨੀ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਗਾੜ੍ਹੀ ਹੋ ਚੁੱਕੀ ਹੈ। ਦੇਖੋ, ਕਿੰਨੀ ਵਧੀਆ ਚਟਨੀ ਬਣ ਕੇ ਤਿਆਰ ਹੋਈ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਪੀ ਬਹੁਤ ਵਧੀਆ ਲੱਗੇਗੀ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ।